ਸਵੇਰੇ ਸਵੇਰੇ ਕਰ ਲੋ ਹਨੂੰਮਾਨ ਜੀ ਦੀ ਆਰਤੀ ਦੇ ਦਰਸ਼ਨ। ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਸ਼ਿਮਲਾ ਦੇ ਜਾਖੂ ਮੰਦਿਰ ਦੀਆਂ ਤਸਵੀਰਾਂ ਨੇ। ਦੱਸਿਆ ਜਾਂਦਾ ਹੈ ਭਗਵਾਨ ਹਨੂੰਮਾਨ ਜੀ ਦੀ ਚਰਨ ਛੋਹ ਪ੍ਰਾਪਤ ਹੈ ਇਹ ਧਰਤੀ। ਇਤਿਹਾਸਕਾਰਾਂ ਦੇ ਮੁਤਾਬਕ ਜਦੋਂ ਹਨੂੰਮਾਨ ਜੀ ਸੰਜੀਵਨੀ ਬੂਟੀ ਲੈਣ ਦੇ ਲਈ ਹਿਮਾਲਿਆ ਪਰਬਤ ਦੇ ਉੱਤੇ ਆਏ ਸੀ, ਤਾਂ ਇਸ ਥਾਂ ਦੇ ਉੱਤੇ ਥੋੜੀ ਦੇਰ ਲਈ ਉਹਨਾਂ ਨੇ ਆਰਾਮ ਕੀਤਾ ਸੀ ਤੇ ਇਹ ਜਗ੍ਹਾ ਹੈ ਸ਼ਿਮਲਾ ਦੀ ਜਾਖੂ ਹਿੱਲ। ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਇੱਕ ਮੰਦਿਰ ਬਣਾਇਆ ਗਿਆ ਤੇ ਉਸੇ ਮੰਦਿਰ ਦੀਆਂ ਤਸਵੀਰਾਂ ਦੇਖ ਰਹੇ ਹੋ ਔਰ ਮੰਦਿਰ ਦਾ ਨਾਮ ਹੈ ਜਾਖੂ ਮੰਦਿਰ। ਸ਼ਿਮਲਾ ਦੇ ਰਿਜ ਮੈਦਾਨ ਤੋਂ ਕਰੀਬ 2 ਕਿਲੋਮੀਟਰ ਦੀ ਚੜ੍ਹਾਈ ਚੜ੍ਹਨ ਤੋਂ ਬਾਅਦ ਤੁਸੀਂ ਜਾਖੂ ਹਿੱਲ ਦੇ ਟੌਪ ਦੇ ਉੱਤੇ ਪਹੁੰਚ ਜਾਂਦੇ ਹੋ, ਜਿੱਥੇ ਇਹ ਮੰਦਿਰ ਬਣਿਆ ਹੋਇਆ ਹੈ। ਤੇ ਇਸ ਵਕਤ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ ਕਿਸ ਤਰੀਕੇ ਦੇ ਨਾਲ ਜੋ ਪੰਡਿਤ ਜੀ ਨੇ ਪੂਰੇ ਵਿਧੀ ਵਿਧਾਨ ਦੇ ਨਾਲ ਪਾਠ ਪੂਜਾ ਕਰ ਰਹੇ ਨੇ। ਹਰ ਰੋਜ਼ ਵੱਡੀ ਸੰਖਿਆ ਦੇ ਵਿੱਚ ਸ਼ਰਧਾਲੂ ਇਸ ਮੰਦਿਰ ਦੇ ਵਿੱਚ ਸੀਸ ਝੁਕਾਉਂਦੇ ਨੇ, ਨਤਮਸਤਕ ਹੋਣ ਦੇ ਲਈ ਆਉਂਦੇ ਨੇ ਤੇ ਇਸ ਵਕਤ ਵੀ ਵੱਡੀ ਸੰਖਿਆ ਦੇ ਵਿੱਚ ਸ਼ਰਧਾਲੂ ਪਹੁੰਚੇ ਹੋਏ ਨੇ। ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਪਰ ਅਸੀਂ ਤੁਹਾਨੂੰ ਸਭ ਤੋਂ ਮੂਹਰੇ ਖੜ ਕੇ ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ ਜਾਖੂ ਮੰਦਿਰ ਦੇ ਵਿੱਚ ਹੋ ਰਹੀ ਆਰਤੀ ਦੇ। ਤੁਸੀਂ ਵੀ ਕਮੈਂਟ ਵਿੱਚ ਜ਼ਰੂਰ jai hanuman ਜੀ ਜ਼ਰੂਰ ਲਿਖੋ। ਦੱਸਿਆ ਜਾਂਦਾ ਹੈ ਕਿ ਇਹ ਮੰਦਿਰ ਕਾਫੀ ਇਤਿਹਾਸਿਕ ਹੈ ਔਰ ਜੋ ਲੋਕ ਇਸ ਥਾਂ ਦੇ ਉੱਤੇ ਆ ਕੇ ਆਪਣਾ ਸੀਸ ਝੁਕਾਉਂਦੇ ਨੇ, ਉਹਨਾਂ ਦੀਆਂ ਮੰਨਤਾਂ ਵੀ ਪੂਰੀਆਂ ਹੁੰਦੀਆਂ ਨੇ। ਸ਼ਿਮਲਾ ਘੁੰਮਣ ਆਉਣ ਵਾਲੇ ਜ਼ਿਆਦਾਤਰ ਸ਼ਰਧਾਲੂ ਇਸ ਥਾਂ ਦੇ ਉੱਤੇ ਵੀ ਜ਼ਰੂਰ ਹਾਜ਼ਰੀ ਲਗਵਾਉਂਦੇ ਨੇ, ਮੱਥਾ ਟੇਕ ਕੇ ਵਾਪਸ ਮੁੜ ਜਾਂਦੇ ਨੇ। ਜੇਕਰ ਤੁਸੀਂ ਗਰਮੀਆਂ ਦੇ ਵਿੱਚ ਵੀ ਇਸ ਥਾਂ ਦੇ ਉੱਤੇ ਆਓਗੇ ਤਾਂ ਤੁਹਾਨੂੰ ਠੰਡਕ ਦਾ ਅਹਿਸਾਸ ਹੋਵੇਗਾ ਔਰ ਜੇਕਰ ਗੱਲ ਕਰੀਏ ਸਰਦੀਆਂ ਦੀ, ਤਾਂ ਸਰਦੀਆਂ ਦੇ ਵਿੱਚ ਇੱਥੇ ਬਰਫ਼ਬਾਰੀ ਵੀ ਹੁੰਦੀ ਹੈ ਔਰ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਇੱਥੇ ਬਰਫ਼ ਇਕੱਠੀ ਹੋਈ ਹੁੰਦੀ ਹੈ, ਜਿਸ ਦੇ ਕਰਕੇ ਚੱਲਣਾ ਵੀ ਮੁਸ਼ਕਿਲ ਹੋ ਜਾਂਦਾ ਹੈ। ਇਸ ਮੰਦਿਰ ਦੇ ਵਿੱਚ ਇੱਕ ਹਨੂੰਮਾਨ ਜੀ ਦੀ ਮੂਰਤੀ ਵੀ ਸਥਾਪਿਤ ਕੀਤੀ ਗਈ ਹੈ, ਜਿਸ ਦੀ ਉਚਾਈ 100 ਫੁੱਟ ਤੋਂ ਵੀ ਜ਼ਿਆਦਾ ਹੈ। 108 ਫੁੱਟ ਦੇ ਕਰੀਬ ਦੀ ਹਨੂੰਮਾਨ ਜੀ ਦੀ ਪ੍ਰਤਿਮਾ ਇਸ ਮੰਦਿਰ ਦੇ ਵਿੱਚ ਲਗਾਈ ਹੋਈ ਹੈ, ਜਿਸ ਦੀਆਂ ਕਿ ਤੁਸੀਂ ਤਸਵੀਰਾਂ ਇਸ ਵਕਤ ਨਾਲ-ਨਾਲ ਦੇਖ ਵੀ ਰਹੇ ਹੋ। ਹੁਣ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਕਦੇ ਇਸ ਮੰਦਿਰ ਦੇ ਵਿੱਚ ਪਹਿਲਾਂ ਆਏ ਹੋ ਜਾਂ ਕੀ ਤੁਸੀਂ ਇਸ ਮੰਦਿਰ ਦੇ ਵਿੱਚ ਆਣਾ ਚਾਹੁੰਦੇ ਹੋ। ਪਹਾੜ ਦੀ ਚੋਟੀ ਤੇ ਹੋਣ ਕਰਕੇ ਇਹ ਮੰਦਿਰ ਤੋਂ ਜਦੋਂ ਆਪਾਂ ਚਾਰੇ ਪਾਸੇ ਦੇਖਦੇ ਹਾਂ ਤਾਂ ਬੜੇ ਹੀ ਖੂਬਸੂਰਤ ਨਜ਼ਾਰੇ ਦੇਖਣ ਨੂੰ ਮਿਲਦੇ ਨੇ। ਮੰਦਿਰ ਦੇ ਚਾਰੇ ਪਾਸੇ ਇੱਕ ਗਹਿਰੀ ਖਾਈ ਹੈ ਤੇ ਦੂਸਰੇ ਪਾਸੇ ਪੂਰੇ ਸ਼ਿਮਲਾ ਸ਼ਹਿਰ ਦਾ ਨਜ਼ਾਰਾ ਦਿਖਾਈ ਦਿੰਦਾ ਹੈ। ਖੈਰ, ਇਸ ਵਕਤ ਤੁਸੀਂ ਤਸਵੀਰਾਂ ਇੱਕ ਵਾਰ ਫਿਰ ਤੋਂ ਦੇਖ ਲਿਓ ਕਿ ਕਿਸ ਤਰੀਕੇ ਦੇ ਨਾਲ ਪੂਜਾ ਅਰਚਨਾ ਹੋ ਰਹੀ ਹੈ। ਸਵੇਰ ਤੋਂ ਹੀ ਲੰਬੀਆਂ ਲੰਬੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ ਇਸ ਮੰਦਿਰ ਦੇ ਵਿੱਚ।
ਸਵੇਰੇ ਸਵੇਰੇ ਕਰ ਲਓ ਹਨੂੰਮਾਨ ਜੀ ਦੀ ਆਰਤੀ ਦੇ ਦਰਸ਼ਨ। ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਸ਼ਿਮਲਾ ਦੇ ਜਾਖੂ ਮੰਦਿਰ ਦੀਆਂ ਤਸਵੀਰਾਂ ਨੇ। ਦੱਸਿਆ ਜਾਂਦਾ ਹੈ ਭਗਵਾਨ ਹਨੂੰਮਾਨ ਜੀ ਦੀ ਚਰਨ ਛੋਹ ਪ੍ਰਾਪਤ ਹੈ ਇਹ ਧਰਤੀ। ਇਤਿਹਾਸਕਾਰਾਂ ਦੇ ਮੁਤਾਬਕ ਜਦੋਂ ਹਨੂੰਮਾਨ ਜੀ ਸੰਜੀਵਨੀ ਬੂਟੀ ਲੈਣ ਦੇ ਲਈ ਹਿਮਾਲਿਆ ਪਰਬਤ ਦੇ ਉੱਤੇ ਆਏ ਸੀ, ਤਾਂ ਇਸ ਥਾਂ ਦੇ ਉੱਤੇ ਥੋੜੀ ਦੇਰ ਲਈ ਉਹਨਾਂ ਨੇ ਆਰਾਮ ਕੀਤਾ ਸੀ ਤੇ ਇਹ ਜਗ੍ਹਾ ਹੈ ਸ਼ਿਮਲਾ ਦੀ ਜਾਖੂ ਹਿੱਲ। ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਇੱਕ ਮੰਦਿਰ ਬਣਾਇਆ ਗਿਆ ਤੇ ਉਸੇ ਮੰਦਿਰ ਦੀਆਂ ਤਸਵੀਰਾਂ ਦੇਖ ਰਹੇ ਹੋ ਔਰ ਮੰਦਿਰ ਦਾ ਨਾਮ ਹੈ ਜਾਖੂ ਮੰਦਿਰ। ਸ਼ਿਮਲਾ ਦੇ ਰਿਜ ਮੈਦਾਨ ਤੋਂ ਕਰੀਬ 2 ਕਿਲੋਮੀਟਰ ਦੀ ਚੜ੍ਹਾਈ ਚੜ੍ਹਨ ਤੋਂ ਬਾਅਦ ਤੁਸੀਂ ਜਾਖੂ ਹਿੱਲ ਦੇ ਟੌਪ ਦੇ ਉੱਤੇ ਪਹੁੰਚ ਜਾਂਦੇ ਹੋ, ਜਿੱਥੇ ਇਹ ਮੰਦਿਰ ਬਣਿਆ ਹੋਇਆ ਹੈ। ਤੇ ਇਸ ਵਕਤ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ ਕਿਸ ਤਰੀਕੇ ਦੇ ਨਾਲ ਜੋ ਪੰਡਿਤ ਜੀ ਨੇ ਪੂਰੇ ਵਿਧੀ ਵਿਧਾਨ ਦੇ ਨਾਲ ਪਾਠ ਪੂਜਾ ਕਰ ਰਹੇ ਨੇ। ਹਰ ਰੋਜ਼ ਵੱਡੀ ਸੰਖਿਆ ਦੇ ਵਿੱਚ ਸ਼ਰਧਾਲੂ ਇਸ ਮੰਦਿਰ ਦੇ ਵਿੱਚ ਸੀਸ ਝੁਕਾਉਂਦੇ ਨੇ, ਨਤਮਸਤਕ ਹੋਣ ਦੇ ਲਈ ਆਉਂਦੇ ਨੇ ਤੇ ਇਸ ਵਕਤ ਵੀ ਵੱਡੀ ਸੰਖਿਆ ਦੇ ਵਿੱਚ ਸ਼ਰਧਾਲੂ ਪਹੁੰਚੇ ਹੋਏ ਨੇ, ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਪਰ ਅਸੀਂ ਤੁਹਾਨੂੰ ਸਭ ਤੋਂ ਮੂਹਰੇ ਖੜ ਕੇ ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ ਜਾਖੂ ਮੰਦਿਰ ਦੇ ਵਿੱਚ ਹੋ ਰਹੀ ਆਰਤੀ ਦੇ। ਤੁਸੀਂ ਵੀ ਕਮੈਂਟ ਵਿੱਚ ਜ਼ਰੂਰ jai hanuman ਜੀ ਜ਼ਰੂਰ ਲਿਖੋ। ਦੱਸਿਆ ਜਾਂਦਾ ਹੈ ਕਿ ਇਹ ਮੰਦਿਰ ਕਾਫੀ ਇਤਿਹਾਸਿਕ ਹੈ ਔਰ ਜੋ ਲੋਕ ਇਸ ਥਾਂ ਦੇ ਉੱਤੇ ਆ ਕੇ ਆਪਣਾ ਸੀਸ ਝੁਕਾਉਂਦੇ ਨੇ, ਉਹਨਾਂ ਦੀਆਂ ਮੰਨਤਾਂ ਵੀ ਪੂਰੀਆਂ ਹੁੰਦੀਆਂ ਨੇ। ਸ਼ਿਮਲਾ ਘੁੰਮਣ ਆਉਣ ਵਾਲੇ ਜ਼ਿਆਦਾਤਰ ਸ਼ਰਧਾਲੂ ਇਸ ਥਾਂ ਦੇ ਉੱਤੇ ਵੀ ਜ਼ਰੂਰ ਹਾਜ਼ਰੀ ਲਗਵਾਉਂਦੇ ਨੇ, ਮੱਥਾ ਟੇਕ ਕੇ ਵਾਪਸ ਮੁੜ ਜਾਂਦੇ ਨੇ। ਜੇਕਰ ਤੁਸੀਂ ਗਰਮੀਆਂ ਦੇ ਵਿੱਚ ਵੀ ਇਸ ਥਾਂ ਦੇ ਉੱਤੇ ਆਓਗੇ ਤਾਂ ਤੁਹਾਨੂੰ ਠੰਡਕ ਦਾ ਅਹਿਸਾਸ ਹੋਵੇਗਾ ਔਰ ਜੇਕਰ ਗੱਲ ਕਰੀਏ ਸਰਦੀਆਂ ਦੀ, ਤਾਂ ਸਰਦੀਆਂ ਦੇ ਵਿੱਚ ਇੱਥੇ ਬਰਫ਼ਬਾਰੀ ਵੀ ਹੁੰਦੀ ਹੈ ਔਰ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਇੱਥੇ ਬਰਫ਼ ਇਕੱਠੀ ਹੋਈ ਹੁੰਦੀ ਹੈ, ਜਿਸ ਦੇ ਕਰਕੇ ਚੱਲਣਾ ਵੀ ਮੁਸ਼ਕਿਲ ਹੋ ਜਾਂਦਾ ਹੈ। ਇਸ ਮੰਦਿਰ ਦੇ ਵਿੱਚ ਇੱਕ ਹਨੂੰਮਾਨ ਜੀ ਦੀ ਮੂਰਤੀ ਵੀ ਸਥਾਪਿਤ ਕੀਤੀ ਗਈ ਹੈ, ਜਿਸ ਦੀ ਉਚਾਈ 100 ਫੁੱਟ ਤੋਂ ਵੀ ਜ਼ਿਆਦਾ ਹੈ। 108 ਫੁੱਟ ਦੇ ਕਰੀਬ ਦੀ ਹਨੂੰਮਾਨ ਜੀ ਦੀ ਪ੍ਰਤਿਮਾ ਇਸ ਮੰਦਿਰ ਦੇ ਵਿੱਚ ਲਗਾਈ ਹੋਈ ਹੈ, ਜਿਸ ਦੀਆਂ ਕਿ ਤੁਸੀਂ ਤਸਵੀਰਾਂ ਇਸ ਵਕਤ ਨਾਲ-ਨਾਲ ਦੇਖ ਵੀ ਰਹੇ ਹੋ। ਹੁਣ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਕਦੇ ਇਸ ਮੰਦਿਰ ਦੇ ਵਿੱਚ ਪਹਿਲਾਂ ਆਏ ਹੋ ਜਾਂ ਕੀ ਤੁਸੀਂ ਇਸ ਮੰਦਿਰ ਦੇ ਵਿੱਚ ਆਣਾ ਚਾਹੁੰਦੇ ਹੋ। ਪਹਾੜ ਦੀ ਚੋਟੀ ਤੇ ਹੋਣ ਕਰਕੇ ਇਹ ਮੰਦਿਰ ਤੋਂ ਜਦੋਂ ਆਪਾਂ ਚਾਰੇ ਪਾਸੇ ਦੇਖਦੇ ਹਾਂ ਤਾਂ ਬੜੇ ਹੀ ਖੂਬਸੂਰਤ ਨਜ਼ਾਰੇ ਦੇਖਣ ਨੂੰ ਮਿਲਦੇ ਨੇ। ਮੰਦਿਰ ਦੇ ਚਾਰੇ ਪਾਸੇ ਇੱਕ ਗਹਿਰੀ ਖਾਈ ਹੈ ਤੇ ਦੂਸਰੇ ਪਾਸੇ ਪੂਰੇ ਸ਼ਿਮਲਾ ਸ਼ਹਿਰ ਦਾ ਨਜ਼ਾਰਾ ਦਿਖਾਈ ਦਿੰਦਾ ਹੈ। ਖੈਰ, ਇਸ ਵਕਤ ਤੁਸੀਂ ਤਸਵੀਰਾਂ ਇੱਕ ਵਾਰ ਫਿਰ ਤੋਂ ਦੇਖ ਲਿਓ ਕਿ ਕਿਸ ਤਰੀਕੇ ਦੇ ਨਾਲ ਪੂਜਾ ਅਰਚਨਾ ਹੋ ਰਹੀ ਹੈ। ਸਵੇਰ ਤੋਂ ਹੀ ਲੰਬੀਆਂ ਲੰਬੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ ਇਸ ਮੰਦਿਰ ਦੇ ਵਿੱਚ।
ਸਵੇਰੇ ਸਵੇਰੇ ਕਰ ਲਓ ਹਨੂੰਮਾਨ ਜੀ ਦੀ ਆਰਤੀ ਦੇ ਦਰਸ਼ਨ। ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਸ਼ਿਮਲਾ ਦੇ ਜਾਖੂ ਮੰਦਿਰ ਦੀਆਂ ਤਸਵੀਰਾਂ ਨੇ। ਦੱਸਿਆ ਜਾਂਦਾ ਹੈ ਭਗਵਾਨ ਹਨੂੰਮਾਨ ਜੀ ਦੀ ਚਰਨ ਛੋਹ ਪ੍ਰਾਪਤ ਹੈ ਇਹ ਧਰਤੀ। ਇਤਿਹਾਸਕਾਰਾਂ ਦੇ ਮੁਤਾਬਕ ਜਦੋਂ ਹਨੂੰਮਾਨ ਜੀ ਸੰਜੀਵਨੀ ਬੂਟੀ ਲੈਣ ਦੇ ਲਈ ਹਿਮਾਲਿਆ ਪਰਬਤ ਦੇ ਉੱਤੇ ਆਏ ਸੀ, ਤਾਂ ਇਸ ਥਾਂ ਦੇ ਉੱਤੇ ਥੋੜੀ ਦੇਰ ਲਈ ਉਹਨਾਂ ਨੇ ਆਰਾਮ ਕੀਤਾ ਸੀ ਤੇ ਇਹ ਜਗ੍ਹਾ ਹੈ ਸ਼ਿਮਲਾ ਦੀ ਜਾਖੂ ਹਿੱਲ। ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਇੱਕ ਮੰਦਿਰ ਬਣਾਇਆ ਗਿਆ ਤੇ ਉਸੇ ਮੰਦਿਰ ਦੀਆਂ ਤਸਵੀਰਾਂ ਦੇਖ ਰਹੇ ਹੋ ਔਰ ਮੰਦਿਰ ਦਾ ਨਾਮ ਹੈ ਜਾਖੂ ਮੰਦਿਰ। ਸ਼ਿਮਲਾ ਦੇ ਰਿਜ ਮੈਦਾਨ ਤੋਂ ਕਰੀਬ 2 ਕਿਲੋਮੀਟਰ ਦੀ ਚੜ੍ਹਾਈ ਚੜ੍ਹਨ ਤੋਂ ਬਾਅਦ ਤੁਸੀਂ ਜਾਖੂ ਹਿੱਲ ਦੇ ਟੌਪ ਦੇ ਉੱਤੇ ਪਹੁੰਚ ਜਾਂਦੇ ਹੋ, ਜਿੱਥੇ ਇਹ ਮੰਦਿਰ ਬਣਿਆ ਹੋਇਆ ਹੈ। ਤੇ ਇਸ ਵਕਤ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ ਕਿਸ ਤਰੀਕੇ ਦੇ ਨਾਲ ਜੋ ਪੰਡਿਤ ਜੀ ਨੇ ਪੂਰੇ ਵਿਧੀ ਵਿਧਾਨ ਦੇ ਨਾਲ ਪਾਠ ਪੂਜਾ ਕਰ ਰਹੇ ਨੇ। ਹਰ ਰੋਜ਼ ਵੱਡੀ ਸੰਖਿਆ ਦੇ ਵਿੱਚ ਸ਼ਰਧਾਲੂ ਇਸ ਮੰਦਿਰ ਦੇ ਵਿੱਚ ਸੀਸ ਝੁਕਾਉਂਦੇ ਨੇ, ਨਤਮਸਤਕ ਹੋਣ ਦੇ ਲਈ ਆਉਂਦੇ ਨੇ ਤੇ ਇਸ ਵਕਤ ਵੀ ਵੱਡੀ ਸੰਖਿਆ ਦੇ ਵਿੱਚ ਸ਼ਰਧਾਲੂ ਪਹੁੰਚੇ ਹੋਏ ਨੇ, ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਪਰ ਅਸੀਂ ਤੁਹਾਨੂੰ ਸਭ ਤੋਂ ਮੂਹਰੇ ਖੜ ਕੇ ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ ਜਾਖੂ ਮੰਦਿਰ ਦੇ ਵਿੱਚ ਹੋ ਰਹੀ ਆਰਤੀ ਦੇ। ਤੁਸੀਂ ਵੀ ਕਮੈਂਟ ਵਿੱਚ ਜ਼ਰੂਰ jai hanuman ਜੀ ਜ਼ਰੂਰ ਲਿਖੋ। ਦੱਸਿਆ ਜਾਂਦਾ ਹੈ ਕਿ ਇਹ ਮੰਦਿਰ ਕਾਫੀ ਇਤਿਹਾਸਿਕ ਹੈ ਔਰ ਜੋ ਲੋਕ ਇਸ ਥਾਂ ਦੇ ਉੱਤੇ ਆ ਕੇ ਆਪਣਾ ਸੀਸ ਝੁਕਾਉਂਦੇ ਨੇ, ਉਹਨਾਂ ਦੀਆਂ ਮੰਨਤਾਂ ਵੀ ਪੂਰੀਆਂ ਹੁੰਦੀਆਂ ਨੇ। ਸ਼ਿਮਲਾ ਘੁੰਮਣ ਆਉਣ ਵਾਲੇ ਜ਼ਿਆਦਾਤਰ ਸ਼ਰਧਾਲੂ ਇਸ ਥਾਂ ਦੇ ਉੱਤੇ ਵੀ ਜ਼ਰੂਰ ਹਾਜ਼ਰੀ ਲਗਵਾਉਂਦੇ ਨੇ, ਮੱਥਾ ਟੇਕ ਕੇ ਵਾਪਸ ਮੁੜ ਜਾਂਦੇ ਨੇ। ਜੇਕਰ ਤੁਸੀਂ ਗਰਮੀਆਂ ਦੇ ਵਿੱਚ ਵੀ ਇਸ ਥਾਂ ਦੇ ਉੱਤੇ ਆਓਗੇ ਤਾਂ ਤੁਹਾਨੂੰ ਠੰਡਕ ਦਾ ਅਹਿਸਾਸ ਹੋਵੇਗਾ ਔਰ ਜੇਕਰ ਗੱਲ ਕਰੀਏ ਸਰਦੀਆਂ ਦੀ, ਤਾਂ ਸਰਦੀਆਂ ਦੇ ਵਿੱਚ ਇੱਥੇ ਬਰਫ਼ਬਾਰੀ ਵੀ ਹੁੰਦੀ ਹੈ ਔਰ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਇੱਥੇ ਬਰਫ਼ ਇਕੱਠੀ ਹੋਈ ਹੁੰਦੀ ਹੈ, ਜਿਸ ਦੇ ਕਰਕੇ ਚੱਲਣਾ ਵੀ ਮੁਸ਼ਕਿਲ ਹੋ ਜਾਂਦਾ ਹੈ। ਇਸ ਮੰਦਿਰ ਦੇ ਵਿੱਚ ਇੱਕ ਹਨੂੰਮਾਨ ਜੀ ਦੀ ਮੂਰਤੀ ਵੀ ਸਥਾਪਿਤ ਕੀਤੀ ਗਈ ਹੈ, ਜਿਸ ਦੀ ਉਚਾਈ 100 ਫੁੱਟ ਤੋਂ ਵੀ ਜ਼ਿਆਦਾ ਹੈ। 108 ਫੁੱਟ ਦੇ ਕਰੀਬ ਦੀ ਹਨੂੰਮਾਨ ਜੀ ਦੀ ਪ੍ਰਤਿਮਾ ਇਸ ਮੰਦਿਰ ਦੇ ਵਿੱਚ ਲਗਾਈ ਹੋਈ ਹੈ, ਜਿਸ ਦੀਆਂ ਕਿ ਤੁਸੀਂ ਤਸਵੀਰਾਂ ਇਸ ਵਕਤ ਨਾਲ-ਨਾਲ ਦੇਖ ਵੀ ਰਹੇ ਹੋ। ਹੁਣ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਕਦੇ ਇਸ ਮੰਦਿਰ ਦੇ ਵਿੱਚ ਪਹਿਲਾਂ ਆਏ ਹੋ ਜਾਂ ਕੀ ਤੁਸੀਂ ਇਸ ਮੰਦਿਰ ਦੇ ਵਿੱਚ ਆਣਾ ਚਾਹੁੰਦੇ ਹੋ। ਪਹਾੜ ਦੀ ਚੋਟੀ ਤੇ ਹੋਣ ਕਰਕੇ ਇਹ ਮੰਦਿਰ ਤੋਂ ਜਦੋਂ ਆਪਾਂ ਚਾਰੇ ਪਾਸੇ ਦੇਖਦੇ ਹਾਂ ਤਾਂ ਬੜੇ ਹੀ ਖੂਬਸੂਰਤ ਨਜ਼ਾਰੇ ਦੇਖਣ ਨੂੰ ਮਿਲਦੇ ਨੇ। ਮੰਦਿਰ ਦੇ ਚਾਰੇ ਪਾਸੇ ਇੱਕ ਗਹਿਰੀ ਖਾਈ ਹੈ ਤੇ ਦੂਸਰੇ ਪਾਸੇ ਪੂਰੇ ਸ਼ਿਮਲਾ ਸ਼ਹਿਰ ਦਾ ਨਜ਼ਾਰਾ ਦਿਖਾਈ ਦਿੰਦਾ ਹੈ। ਖੈਰ, ਇਸ ਵਕਤ ਤੁਸੀਂ ਤਸਵੀਰਾਂ ਇੱਕ ਵਾਰ ਫਿਰ ਤੋਂ ਦੇਖ ਲਿਓ ਕਿ ਕਿਸ ਤਰੀਕੇ ਦੇ ਨਾਲ ਪੂਜਾ ਅਰਚਨਾ ਹੋ ਰਹੀ ਹੈ। ਸਵੇਰ ਤੋਂ ਹੀ ਲੰਬੀਆਂ ਲੰਬੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ ਇਸ ਮੰਦਿਰ ਦੇ ਵਿੱਚ।
ਸਵੇਰੇ ਸਵੇਰੇ ਕਰ ਲਓ ਹਨੂੰਮਾਨ ਜੀ ਦੀ ਆਰਤੀ ਦੇ ਦਰਸ਼ਨ। ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਸ਼ਿਮਲਾ ਦੇ ਜਾਖੂ ਮੰਦਿਰ ਦੀਆਂ ਤਸਵੀਰਾਂ ਨੇ। ਦੱਸਿਆ ਜਾਂਦਾ ਹੈ ਭਗਵਾਨ ਹਨੂੰਮਾਨ ਜੀ ਦੀ ਚਰਨ ਛੋਹ ਪ੍ਰਾਪਤ ਹੈ ਇਹ ਧਰਤੀ। ਇਤਿਹਾਸਕਾਰਾਂ ਦੇ ਮੁਤਾਬਕ ਜਦੋਂ ਹਨੂੰਮਾਨ ਜੀ ਸੰਜੀਵਨੀ ਬੂਟੀ ਲੈਣ ਦੇ ਲਈ ਹਿਮਾਲਿਆ ਪਰਬਤ ਦੇ ਉੱਤੇ ਆਏ ਸੀ, ਤਾਂ ਇਸ ਥਾਂ ਦੇ ਉੱਤੇ ਥੋੜੀ ਦੇਰ ਲਈ ਉਹਨਾਂ ਨੇ ਆਰਾਮ ਕੀਤਾ ਸੀ। ਤੇ ਇਹ ਜਗ੍ਹਾ ਹੈ ਸ਼ਿਮਲਾ ਦੀ ਜਾਖੂ ਹਿੱਲ। ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਇੱਕ ਮੰਦਿਰ ਬਣਾਇਆ ਗਿਆ ਤੇ ਉਸੇ ਮੰਦਿਰ ਦੀਆਂ ਤਸਵੀਰਾਂ ਦੇਖ ਰਹੇ ਹੋ ਔਰ ਮੰਦਿਰ ਦਾ ਨਾਮ ਹੈ ਜਾਖੂ ਮੰਦਿਰ। ਸ਼ਿਮਲਾ ਦੇ ਰਿਜ ਮੈਦਾਨ ਤੋਂ ਕਰੀਬ 2 ਕਿਲੋਮੀਟਰ ਦੀ ਚੜ੍ਹਾਈ ਚੜ੍ਹਨ ਤੋਂ ਬਾਅਦ ਤੁਸੀਂ ਜਾਖੂ ਹਿੱਲ ਦੇ ਟੌਪ ਦੇ ਉੱਤੇ ਪਹੁੰਚ ਜਾਂਦੇ ਹੋ, ਜਿੱਥੇ ਇਹ ਮੰਦਿਰ ਬਣਿਆ ਹੋਇਆ ਹੈ। ਤੇ ਇਸ ਵਕਤ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ ਕਿਸ ਤਰੀਕੇ ਦੇ ਨਾਲ ਜੋ ਪੰਡਿਤ ਜੀ ਨੇ ਪੂਰੇ ਵਿਧੀ ਵਿਧਾਨ ਦੇ ਨਾਲ ਪਾਠ ਪੂਜਾ ਕਰ ਰਹੇ ਨੇ। ਹਰ ਰੋਜ਼ ਵੱਡੀ ਸੰਖਿਆ ਦੇ ਵਿੱਚ ਸ਼ਰਧਾਲੂ ਇਸ ਮੰਦਿਰ ਦੇ ਵਿੱਚ ਸੀਸ ਝੁਕਾਉਂਦੇ ਨੇ, ਨਤਮਸਤਕ ਹੋਣ ਦੇ ਲਈ ਆਉਂਦੇ ਨੇ। ਤੇ ਇਸ ਵਕਤ ਵੀ ਵੱਡੀ ਸੰਖਿਆ ਦੇ ਵਿੱਚ ਸ਼ਰਧਾਲੂ ਪਹੁੰਚੇ ਹੋਏ ਨੇ, ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਪਰ ਅਸੀਂ ਤੁਹਾਨੂੰ ਸਭ ਤੋਂ ਮੂਹਰੇ ਖੜ ਕੇ ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ ਜਾਖੂ ਮੰਦਿਰ ਦੇ ਵਿੱਚ ਹੋ ਰਹੀ ਆਰਤੀ ਦੇ। ਤੁਸੀਂ ਵੀ ਕਮੈਂਟ ਵਿੱਚ ਜ਼ਰੂਰ jai hanuman ਜੀ ਜ਼ਰੂਰ ਲਿਖੋ। ਦੱਸਿਆ ਜਾਂਦਾ ਹੈ ਕਿ ਇਹ ਮੰਦਿਰ ਕਾਫੀ ਇਤਿਹਾਸਿਕ ਹੈ ਔਰ ਜੋ ਲੋਕ ਇਸ ਥਾਂ ਦੇ ਉੱਤੇ ਆ ਕੇ ਆਪਣਾ ਸੀਸ ਝੁਕਾਉਂਦੇ ਨੇ, ਉਹਨਾਂ ਦੀਆਂ ਮੰਨਤਾਂ ਵੀ ਪੂਰੀਆਂ ਹੁੰਦੀਆਂ ਨੇ। ਸ਼ਿਮਲਾ ਘੁੰਮਣ ਆਉਣ ਵਾਲੇ ਜ਼ਿਆਦਾਤਰ ਸ਼ਰਧਾਲੂ ਇਸ ਥਾਂ ਦੇ ਉੱਤੇ ਵੀ ਜ਼ਰੂਰ ਹਾਜ਼ਰੀ ਲਗਵਾਉਂਦੇ ਨੇ, ਮੱਥਾ ਟੇਕ ਕੇ ਵਾਪਸ ਮੁੜ ਜਾਂਦੇ ਨੇ। ਜੇਕਰ ਤੁਸੀਂ ਗਰਮੀਆਂ ਦੇ ਵਿੱਚ ਵੀ ਇਸ ਥਾਂ ਦੇ ਉੱਤੇ ਆਓਗੇ ਤਾਂ ਤੁਹਾਨੂੰ ਠੰਡਕ ਦਾ ਅਹਿਸਾਸ ਹੋਵੇਗਾ ਔਰ ਜੇਕਰ ਗੱਲ ਕਰੀਏ ਸਰਦੀਆਂ ਦੀ, ਤਾਂ ਸਰਦੀਆਂ ਦੇ ਵਿੱਚ ਇੱਥੇ ਬਰਫ਼ਬਾਰੀ ਵੀ ਹੁੰਦੀ ਹੈ ਔਰ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਇੱਥੇ ਬਰਫ਼ ਇਕੱਠੀ ਹੋਈ ਹੁੰਦੀ ਹੈ, ਜਿਸ ਦੇ ਕਰਕੇ ਚੱਲਣਾ ਵੀ ਮੁਸ਼ਕਿਲ ਹੋ ਜਾਂਦਾ ਹੈ। ਇਸ ਮੰਦਿਰ ਦੇ ਵਿੱਚ ਇੱਕ ਹਨੂੰਮਾਨ ਜੀ ਦੀ ਮੂਰਤੀ ਵੀ ਸਥਾਪਿਤ ਕੀਤੀ ਗਈ ਹੈ, ਜਿਸ ਦੀ ਉਚਾਈ 100 ਫੁੱਟ ਤੋਂ ਵੀ ਜ਼ਿਆਦਾ ਹੈ। 108 ਫੁੱਟ ਦੇ ਕਰੀਬ ਦੀ ਹਨੂੰਮਾਨ ਜੀ ਦੀ ਪ੍ਰਤਿਮਾ ਇਸ ਮੰਦਿਰ ਦੇ ਵਿੱਚ ਲਗਾਈ ਹੋਈ ਹੈ, ਜਿਸ ਦੀਆਂ ਕਿ ਤੁਸੀਂ ਤਸਵੀਰਾਂ ਇਸ ਵਕਤ ਨਾਲ-ਨਾਲ ਦੇਖ ਵੀ ਰਹੇ ਹੋ। ਹੁਣ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਕਦੇ ਇਸ ਮੰਦਿਰ ਦੇ ਵਿੱਚ ਪਹਿਲਾਂ ਆਏ ਹੋ ਜਾਂ ਕੀ ਤੁਸੀਂ ਇਸ ਮੰਦਿਰ ਦੇ ਵਿੱਚ ਆਣਾ ਚਾਹੁੰਦੇ ਹੋ। ਪਹਾੜ ਦੀ ਚੋਟੀ ਤੇ ਹੋਣ ਕਰਕੇ ਇਹ ਮੰਦਿਰ ਤੋਂ ਜਦੋਂ ਆਪਾਂ ਚਾਰੇ ਪਾਸੇ ਦੇਖਦੇ ਹਾਂ ਤਾਂ ਬੜੇ ਹੀ ਖੂਬਸੂਰਤ ਨਜ਼ਾਰੇ ਦੇਖਣ ਨੂੰ ਮਿਲਦੇ ਨੇ। ਮੰਦਿਰ ਦੇ ਚਾਰੇ ਪਾਸੇ ਇੱਕ ਗਹਿਰੀ ਖਾਈ ਹੈ ਤੇ ਦੂਸਰੇ ਪਾਸੇ ਪੂਰੇ ਸ਼ਿਮਲਾ ਸ਼ਹਿਰ ਦਾ ਨਜ਼ਾਰਾ ਦਿਖਾਈ ਦਿੰਦਾ ਹੈ। ਖੈਰ, ਇਸ ਵਕਤ ਤੁਸੀਂ ਤਸਵੀਰਾਂ ਇੱਕ ਵਾਰ ਫਿਰ ਤੋਂ ਦੇਖ ਲਿਓ ਕਿ ਕਿਸ ਤਰੀਕੇ ਦੇ ਨਾਲ ਪੂਜਾ ਅਰਚਨਾ ਹੋ ਰਹੀ ਹੈ। ਸਵੇਰ ਤੋਂ ਹੀ ਲੰਬੀਆਂ ਲੰਬੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ ਇਸ ਮੰਦਿਰ ਦੇ ਵਿੱਚ।
ਸਵੇਰੇ ਸਵੇਰੇ ਕਰ ਲੋ ਹਨੂੰਮਾਨ ਜੀ ਦੀ ਆਰਤੀ ਦੇ ਦਰਸ਼ਨ। ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਸ਼ਿਮਲਾ ਦੇ ਜਾਖੂ ਮੰਦਿਰ ਦੀਆਂ ਤਸਵੀਰਾਂ ਨੇ। ਦੱਸਿਆ ਜਾਂਦਾ ਹੈ ਭਗਵਾਨ ਹਨੂੰਮਾਨ ਜੀ ਦੀ ਚਰਨ ਛੋਹ ਪ੍ਰਾਪਤ ਹੈ ਇਹ ਧਰਤੀ। ਇਤਿਹਾਸਕਾਰਾਂ ਦੇ ਮੁਤਾਬਕ ਜਦੋਂ ਹਨੂੰਮਾਨ ਜੀ ਸੰਜੀਵਨੀ ਬੂਟੀ ਲੈਣ ਦੇ ਲਈ ਹਿਮਾਲਿਆ ਪਰਬਤ ਦੇ ਉੱਤੇ ਆਏ ਸੀ, ਤਾਂ ਇਸ ਥਾਂ ਦੇ ਉੱਤੇ ਥੋੜੀ ਦੇਰ ਲਈ ਉਹਨਾਂ ਨੇ ਆਰਾਮ ਕੀਤਾ ਸੀ ਤੇ ਇਹ ਜਗ੍ਹਾ ਹੈ ਸ਼ਿਮਲਾ ਦੀ ਜਾਖੂ ਹਿੱਲ। ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਇੱਕ ਮੰਦਿਰ ਬਣਾਇਆ ਗਿਆ ਤੇ ਉਸੇ ਮੰਦਿਰ ਦੀਆਂ ਤਸਵੀਰਾਂ ਦੇਖ ਰਹੇ ਹੋ ਔਰ ਮੰਦਿਰ ਦਾ ਨਾਮ ਹੈ ਜਾਖੂ ਮੰਦਿਰ। ਸ਼ਿਮਲਾ ਦੇ ਰਿਜ ਮੈਦਾਨ ਤੋਂ ਕਰੀਬ 2 ਕਿਲੋਮੀਟਰ ਦੀ ਚੜ੍ਹਾਈ ਚੜ੍ਹਨ ਤੋਂ ਬਾਅਦ ਤੁਸੀਂ ਜਾਖੂ ਹਿੱਲ ਦੇ ਟੌਪ ਦੇ ਉੱਤੇ ਪਹੁੰਚ ਜਾਂਦੇ ਹੋ, ਜਿੱਥੇ ਇਹ ਮੰਦਿਰ ਬਣਿਆ ਹੋਇਆ ਹੈ। ਤੇ ਇਸ ਵਕਤ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ ਕਿਸ ਤਰੀਕੇ ਦੇ ਨਾਲ ਜੋ ਪੰਡਿਤ ਜੀ ਨੇ ਪੂਰੇ ਵਿਧੀ ਵਿਧਾਨ ਦੇ ਨਾਲ ਪਾਠ ਪੂਜਾ ਕਰ ਰਹੇ ਨੇ। ਹਰ ਰੋਜ਼ ਵੱਡੀ ਸੰਖਿਆ ਦੇ ਵਿੱਚ ਸ਼ਰਧਾਲੂ ਇਸ ਮੰਦਿਰ ਦੇ ਵਿੱਚ ਸੀਸ ਝੁਕਾਉਂਦੇ ਨੇ, ਨਤਮਸਤਕ ਹੋਣ ਦੇ ਲਈ ਆਉਂਦੇ ਨੇ ਤੇ ਇਸ ਵਕਤ ਵੀ ਵੱਡੀ ਸੰਖਿਆ ਦੇ ਵਿੱਚ ਸ਼ਰਧਾਲੂ ਪਹੁੰਚੇ ਹੋਏ ਨੇ। ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਪਰ ਅਸੀਂ ਤੁਹਾਨੂੰ ਸਭ ਤੋਂ ਮੂਹਰੇ ਖੜ ਕੇ ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ ਜਾਖੂ ਮੰਦਿਰ ਦੇ ਵਿੱਚ ਹੋ ਰਹੀ ਆਰਤੀ ਦੇ। ਤੁਸੀਂ ਵੀ ਕਮੈਂਟ ਵਿੱਚ ਜ਼ਰੂਰ jai hanuman ਜੀ ਜ਼ਰੂਰ ਲਿਖੋ। ਦੱਸਿਆ ਜਾਂਦਾ ਹੈ ਕਿ ਇਹ ਮੰਦਿਰ ਕਾਫੀ ਇਤਿਹਾਸਿਕ ਹੈ ਔਰ ਜੋ ਲੋਕ ਇਸ ਥਾਂ ਦੇ ਉੱਤੇ ਆ ਕੇ ਆਪਣਾ ਸੀਸ ਝੁਕਾਉਂਦੇ ਨੇ, ਉਹਨਾਂ ਦੀਆਂ ਮੰਨਤਾਂ ਵੀ ਪੂਰੀਆਂ ਹੁੰਦੀਆਂ ਨੇ। ਸ਼ਿਮਲਾ ਘੁੰਮਣ ਆਉਣ ਵਾਲੇ ਜ਼ਿਆਦਾਤਰ ਸ਼ਰਧਾਲੂ ਇਸ ਥਾਂ ਦੇ ਉੱਤੇ ਵੀ ਜ਼ਰੂਰ ਹਾਜ਼ਰੀ ਲਗਵਾਉਂਦੇ ਨੇ, ਮੱਥਾ ਟੇਕ ਕੇ ਵਾਪਸ ਮੁੜ ਜਾਂਦੇ ਨੇ। ਜੇਕਰ ਤੁਸੀਂ ਗਰਮੀਆਂ ਦੇ ਵਿੱਚ ਵੀ ਇਸ ਥਾਂ ਦੇ ਉੱਤੇ ਆਓਗੇ ਤਾਂ ਤੁਹਾਨੂੰ ਠੰਡਕ ਦਾ ਅਹਿਸਾਸ ਹੋਵੇਗਾ ਔਰ ਜੇਕਰ ਗੱਲ ਕਰੀਏ ਸਰਦੀਆਂ ਦੀ, ਤਾਂ ਸਰਦੀਆਂ ਦੇ ਵਿੱਚ ਇੱਥੇ ਬਰਫ਼ਬਾਰੀ ਵੀ ਹੁੰਦੀ ਹੈ ਔਰ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਇੱਥੇ ਬਰਫ਼ ਇਕੱਠੀ ਹੋਈ ਹੁੰਦੀ ਹੈ, ਜਿਸ ਦੇ ਕਰਕੇ ਚੱਲਣਾ ਵੀ ਮੁਸ਼ਕਿਲ ਹੋ ਜਾਂਦਾ ਹੈ। ਇਸ ਮੰਦਿਰ ਦੇ ਵਿੱਚ ਇੱਕ ਹਨੂੰਮਾਨ ਜੀ ਦੀ ਮੂਰਤੀ ਵੀ ਸਥਾਪਿਤ ਕੀਤੀ ਗਈ ਹੈ, ਜਿਸ ਦੀ ਉਚਾਈ 100 ਫੁੱਟ ਤੋਂ ਵੀ ਜ਼ਿਆਦਾ ਹੈ। 108 ਫੁੱਟ ਦੇ ਕਰੀਬ ਦੀ ਹਨੂੰਮਾਨ ਜੀ ਦੀ ਪ੍ਰਤਿਮਾ ਇਸ ਮੰਦਿਰ ਦੇ ਵਿੱਚ ਲਗਾਈ ਹੋਈ ਹੈ, ਜਿਸ ਦੀਆਂ ਕਿ ਤੁਸੀਂ ਤਸਵੀਰਾਂ ਇਸ ਵਕਤ ਨਾਲ-ਨਾਲ ਦੇਖ ਵੀ ਰਹੇ ਹੋ। ਹੁਣ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਕਦੇ ਇਸ ਮੰਦਿਰ ਦੇ ਵਿੱਚ ਪਹਿਲਾਂ ਆਏ ਹੋ ਜਾਂ ਕੀ ਤੁਸੀਂ ਇਸ ਮੰਦਿਰ ਦੇ ਵਿੱਚ ਆਣਾ ਚਾਹੁੰਦੇ ਹੋ। ਪਹਾੜ ਦੀ ਚੋਟੀ ਤੇ ਹੋਣ ਕਰਕੇ ਇਹ ਮੰਦਿਰ ਤੋਂ ਜਦੋਂ ਆਪਾਂ ਚਾਰੇ ਪਾਸੇ ਦੇਖਦੇ ਹਾਂ ਤਾਂ ਬੜੇ ਹੀ ਖੂਬਸੂਰਤ ਨਜ਼ਾਰੇ ਦੇਖਣ ਨੂੰ ਮਿਲਦੇ ਨੇ। ਮੰਦਿਰ ਦੇ ਚਾਰੇ ਪਾਸੇ ਇੱਕ ਗਹਿਰੀ ਖਾਈ ਹੈ ਤੇ ਦੂਸਰੇ ਪਾਸੇ ਪੂਰੇ ਸ਼ਿਮਲਾ ਸ਼ਹਿਰ ਦਾ ਨਜ਼ਾਰਾ ਦਿਖਾਈ ਦਿੰਦਾ ਹੈ। ਖੈਰ, ਇਸ ਵਕਤ ਤੁਸੀਂ ਤਸਵੀਰਾਂ ਇੱਕ ਵਾਰ ਫਿਰ ਤੋਂ ਦੇਖ ਲਿਓ ਕਿ ਕਿਸ ਤਰੀਕੇ ਦੇ ਨਾਲ ਪੂਜਾ ਅਰਚਨਾ ਹੋ ਰਹੀ ਹੈ। ਸਵੇਰ ਤੋਂ ਹੀ ਲੰਬੀਆਂ ਲੰਬੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ ਇਸ ਮੰਦਿਰ ਦੇ ਵਿੱਚ।
ਸਵੇਰੇ ਸਵੇਰੇ ਕਰ ਲੋ ਹਨੂੰਮਾਨ ਜੀ ਦੀ ਆਰਤੀ ਦੇ ਦਰਸ਼ਨ। ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਸ਼ਿਮਲਾ ਦੇ ਜਾਖੂ ਮੰਦਿਰ ਦੀਆਂ ਤਸਵੀਰਾਂ ਨੇ। ਦੱਸਿਆ ਜਾਂਦਾ ਹੈ ਭਗਵਾਨ ਹਨੂੰਮਾਨ ਜੀ ਦੀ ਚਰਨ ਛੋਹ ਪ੍ਰਾਪਤ ਹੈ ਇਹ ਧਰਤੀ। ਇਤਿਹਾਸਕਾਰਾਂ ਦੇ ਮੁਤਾਬਕ ਜਦੋਂ ਹਨੂੰਮਾਨ ਜੀ ਸੰਜੀਵਨੀ ਬੂਟੀ ਲੈਣ ਦੇ ਲਈ ਹਿਮਾਲਿਆ ਪਰਬਤ ਦੇ ਉੱਤੇ ਆਏ ਸੀ, ਤਾਂ ਇਸ ਥਾਂ ਦੇ ਉੱਤੇ ਥੋੜੀ ਦੇਰ ਲਈ ਉਹਨਾਂ ਨੇ ਆਰਾਮ ਕੀਤਾ ਸੀ ਤੇ ਇਹ ਜਗ੍ਹਾ ਹੈ ਸ਼ਿਮਲਾ ਦੀ ਜਾਖੂ ਹਿੱਲ। ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਇੱਕ ਮੰਦਿਰ ਬਣਾਇਆ ਗਿਆ ਤੇ ਉਸੇ ਮੰਦਿਰ ਦੀਆਂ ਤਸਵੀਰਾਂ ਦੇਖ ਰਹੇ ਹੋ ਔਰ ਮੰਦਿਰ ਦਾ ਨਾਮ ਹੈ ਜਾਖੂ ਮੰਦਿਰ। ਸ਼ਿਮਲਾ ਦੇ ਰਿਜ ਮੈਦਾਨ ਤੋਂ ਕਰੀਬ 2 ਕਿਲੋਮੀਟਰ ਦੀ ਚੜ੍ਹਾਈ ਚੜ੍ਹਨ ਤੋਂ ਬਾਅਦ ਤੁਸੀਂ ਜਾਖੂ ਹਿੱਲ ਦੇ ਟੌਪ ਦੇ ਉੱਤੇ ਪਹੁੰਚ ਜਾਂਦੇ ਹੋ, ਜਿੱਥੇ ਇਹ ਮੰਦਿਰ ਬਣਿਆ ਹੋਇਆ ਹੈ। ਤੇ ਇਸ ਵਕਤ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ ਕਿਸ ਤਰੀਕੇ ਦੇ ਨਾਲ ਜੋ ਪੰਡਿਤ ਜੀ ਨੇ ਪੂਰੇ ਵਿਧੀ ਵਿਧਾਨ ਦੇ ਨਾਲ ਪਾਠ ਪੂਜਾ ਕਰ ਰਹੇ ਨੇ। ਹਰ ਰੋਜ਼ ਵੱਡੀ ਸੰਖਿਆ ਦੇ ਵਿੱਚ ਸ਼ਰਧਾਲੂ ਇਸ ਮੰਦਿਰ ਦੇ ਵਿੱਚ ਸੀਸ ਝੁਕਾਉਂਦੇ ਨੇ, ਨਤਮਸਤਕ ਹੋਣ ਦੇ ਲਈ ਆਉਂਦੇ ਨੇ ਤੇ ਇਸ ਵਕਤ ਵੀ ਵੱਡੀ ਸੰਖਿਆ ਦੇ ਵਿੱਚ ਸ਼ਰਧਾਲੂ ਪਹੁੰਚੇ ਹੋਏ ਨੇ, ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਪਰ ਅਸੀਂ ਤੁਹਾਨੂੰ ਸਭ ਤੋਂ ਮੂਹਰੇ ਖੜ ਕੇ ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ ਜਾਖੂ ਮੰਦਿਰ ਦੇ ਵਿੱਚ ਹੋ ਰਹੀ ਆਰਤੀ ਦੇ। ਤੁਸੀਂ ਵੀ ਕਮੈਂਟ ਵਿੱਚ ਜ਼ਰੂਰ jai hanuman ਜੀ ਜ਼ਰੂਰ ਲਿਖੋ। ਦੱਸਿਆ ਜਾਂਦਾ ਹੈ ਕਿ ਇਹ ਮੰਦਿਰ ਕਾਫੀ ਇਤਿਹਾਸਿਕ ਹੈ ਔਰ ਜੋ ਲੋਕ ਇਸ ਥਾਂ ਦੇ ਉੱਤੇ ਆ ਕੇ ਆਪਣਾ ਸੀਸ ਝੁਕਾਉਂਦੇ ਨੇ, ਉਹਨਾਂ ਦੀਆਂ ਮੰਨਤਾਂ ਵੀ ਪੂਰੀਆਂ ਹੁੰਦੀਆਂ ਨੇ। ਸ਼ਿਮਲਾ ਘੁੰਮਣ ਆਉਣ ਵਾਲੇ ਜ਼ਿਆਦਾਤਰ ਸ਼ਰਧਾਲੂ ਇਸ ਥਾਂ ਦੇ ਉੱਤੇ ਵੀ ਜ਼ਰੂਰ ਹਾਜ਼ਰੀ ਲਗਵਾਉਂਦੇ ਨੇ, ਮੱਥਾ ਟੇਕ ਕੇ ਵਾਪਸ ਮੁੜ ਜਾਂਦੇ ਨੇ। ਜੇਕਰ ਤੁਸੀਂ ਗਰਮੀਆਂ ਦੇ ਵਿੱਚ ਵੀ ਇਸ ਥਾਂ ਦੇ ਉੱਤੇ ਆਓਗੇ ਤਾਂ ਤੁਹਾਨੂੰ ਠੰਡਕ ਦਾ ਅਹਿਸਾਸ ਹੋਵੇਗਾ ਔਰ ਜੇਕਰ ਗੱਲ ਕਰੀਏ ਸਰਦੀਆਂ ਦੀ, ਤਾਂ ਸਰਦੀਆਂ ਦੇ ਵਿੱਚ ਇੱਥੇ ਬਰਫ਼ਬਾਰੀ ਵੀ ਹੁੰਦੀ ਹੈ ਔਰ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਇੱਥੇ ਬਰਫ਼ ਇਕੱਠੀ ਹੋਈ ਹੁੰਦੀ ਹੈ, ਜਿਸ ਦੇ ਕਰਕੇ ਚੱਲਣਾ ਵੀ ਮੁਸ਼ਕਿਲ ਹੋ ਜਾਂਦਾ ਹੈ। ਇਸ ਮੰਦਿਰ ਦੇ ਵਿੱਚ ਇੱਕ ਹਨੂੰਮਾਨ ਜੀ ਦੀ ਮੂਰਤੀ ਵੀ ਸਥਾਪਿਤ ਕੀਤੀ ਗਈ ਹੈ, ਜਿਸ ਦੀ ਉਚਾਈ 100 ਫੁੱਟ ਤੋਂ ਵੀ ਜ਼ਿਆਦਾ ਹੈ। 108 ਫੁੱਟ ਦੇ ਕਰੀਬ ਦੀ ਹਨੂੰਮਾਨ ਜੀ ਦੀ ਪ੍ਰਤਿਮਾ ਇਸ ਮੰਦਿਰ ਦੇ ਵਿੱਚ ਲਗਾਈ ਹੋਈ ਹੈ, ਜਿਸ ਦੀਆਂ ਕਿ ਤੁਸੀਂ ਤਸਵੀਰਾਂ ਇਸ ਵਕਤ ਨਾਲ-ਨਾਲ ਦੇਖ ਵੀ ਰਹੇ ਹੋ। ਹੁਣ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਕਦੇ ਇਸ ਮੰਦਿਰ ਦੇ ਵਿੱਚ ਪਹਿਲਾਂ ਆਏ ਹੋ ਜਾਂ ਕੀ ਤੁਸੀਂ ਇਸ ਮੰਦਿਰ ਦੇ ਵਿੱਚ ਆਣਾ ਚਾਹੁੰਦੇ ਹੋ। ਪਹਾੜ ਦੀ ਚੋਟੀ ਤੇ ਹੋਣ ਕਰਕੇ ਇਹ ਮੰਦਿਰ ਤੋਂ ਜਦੋਂ ਆਪਾਂ ਚਾਰੇ ਪਾਸੇ ਦੇਖਦੇ ਹਾਂ ਤਾਂ ਬੜੇ ਹੀ ਖੂਬਸੂਰਤ ਨਜ਼ਾਰੇ ਦੇਖਣ ਨੂੰ ਮਿਲਦੇ ਨੇ। ਮੰਦਿਰ ਦੇ ਚਾਰੇ ਪਾਸੇ ਇੱਕ ਗਹਿਰੀ ਖਾਈ ਹੈ ਤੇ ਦੂਸਰੇ ਪਾਸੇ ਪੂਰੇ ਸ਼ਿਮਲਾ ਸ਼ਹਿਰ ਦਾ ਨਜ਼ਾਰਾ ਦਿਖਾਈ ਦਿੰਦਾ ਹੈ। ਖੈਰ, ਇਸ ਵਕਤ ਤੁਸੀਂ ਤਸਵੀਰਾਂ ਇੱਕ ਵਾਰ ਫਿਰ ਤੋਂ ਦੇਖ ਲਿਓ ਕਿ ਕਿਸ ਤਰੀਕੇ ਦੇ ਨਾਲ ਪੂਜਾ ਅਰਚਨਾ ਹੋ ਰਹੀ ਹੈ। ਸਵੇਰ ਤੋਂ ਹੀ ਲੰਬੀਆਂ ਲੰਬੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ ਇਸ ਮੰਦਿਰ ਦੇ ਵਿੱਚ।